ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ। ਮਾਂ-ਬਾਪ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਮਹਾਰਾਸ਼ਟਰ ਦੀ ਇੱਕ ਘਟਨਾ ਹੈ ਜਿੱਥੇ ਕਿ ਤਿੰਨ ਕੁੜੀਆਂ, ਇੱਕ ਦੀ ਉਮਰ ਸੋਲਾਂ ਸਾਲ, ਦੂਸਰੀ ਦੀ ਚੌਦਾਂ ਸਾਲ, ਤੀਸਰੀ ਦੀ ਗਿਆਰਾਂ ਸਾਲ, ਤਿੰਨਾਂ ਕੁੜੀਆਂ ਨੇ ਪਲਾਨ ਬਣਾਇਆ ਆਪਣੇ ਆਪ ਨੂੰ ਅਗਵਾ ਕਰਨ ਦਾ। ਆਪਣੇ ਘਰ ਦੇ ਵਿੱਚ ਫੋਨ ਲਗਾਇਆ ਇੱਕ ਕੁੜੀ ਨੇ, ਉਸਨੇ ਇਹ ਕਿਹਾ ਵੀ ਸਾਨੂੰ ਤਿੰਨਾਂ ਕੁੜੀਆਂ ਨੂੰ ਅਗਵਾ ਕਰ ਲਿਆ ਗਿਆ ਹੈ ਕਿਸੇ ਵੱਲੋਂ ਗਰਦਨ ਦੇ ਉੱਪਰ ਚਾਕੂ ਰੱਖ ਕੇ, ਸਾਨੂੰ ਨਹੀਂ ਪਤਾ ਉਹ ਸਾਨੂੰ ਕਿੱਥੇ ਲੈ ਕੇ ਜਾ ਰਹੇ ਆ, ਸਾਨੂੰ ਬਚਾ ਲਓ, ਨਹੀਂ ਸਾਨੂੰ ਇਹ ਮਾਰ ਦੇਣਗੇ। ਜਿਹੜੀਆਂ ਤਿੰਨੇ ਕੁੜੀਆਂ ਸੀ ਉਹ ਆਪਸ ਵਿੱਚ ਸਹੇਲੀਆਂ ਸੀਗੀਆਂ ਤੇ ਉਹਨਾਂ ਦੇ ਘਰ ਨਜ਼ਦੀਕ ਸੀਗੇ, ਇੱਕ ਦੂਸਰੇ ਤੋਂ ਬਿਲਕੁਲ ਲਾਗੇ ਸੀਗੀਆਂ। ਤੇ ਉਹਨਾਂ ਦੇ ਵਿੱਚੋਂ ਇੱਕ ਲੜਕੀ ਕੋਲੇ ਮੋਬਾਈਲ ਸੀਗਾ ਜਿਹੜੀ ਸੋਲਾਂ ਸਾਲਾਂ ਦੀ ਸੀ ਤੇ ਦੂਸਰੀਆਂ ਬੱਚੀਆਂ ਉਸ ਦਾ ਹੀ ਮੋਬਾਈਲ ਦੇਖਦੀਆਂ ਸੀ, ਯਾਨੀ ਕਿ ਪੜ੍ਹਾਈ ਦੇ ਬਹਾਨੇ ਇਕੱਠੇ ਹੋ ਕੇ ਬੱਚੇ ਜਿਹੜਾ ਇਹ ਮੋਬਾਈਲ ਉਹ ਦੇਖਦੇ ਸੀਗੇ। ਮਾਂ-ਬਾਪ ਪੁਲਿਸ ਕੋਲੇ ਗਏ ਇਕੱਠੇ ਹੋ ਕੇ ਵੀ ਸਾਡੀਆਂ ਬੱਚੀਆਂ ਨੂੰ ਕਿਸੇ ਨੇ ਕਿਡਨੈਪ ਕਰ ਲਿਆ, ਉਹਨਾਂ ਦਾ ਫੋਨ ਆਇਆ ਆ। ਜਦੋਂ ਪੁਲਿਸ ਵਾਲਿਆਂ ਨੇ ਫੋਨ ਟਰੇਸ ਕੀਤਾ ਤਾਂ ਉਸ ਨੰਬਰ ਦੇ ਉੱਪਰ ਕਾਲ ਕੀਤੀ ਤਾਂ ਉਹ ਇੱਕ ਅਣਜਾਣ ਔਰਤ ਨੇ ਫੋਨ ਚੱਕਿਆ, ਜਿਸ ਨੇ ਇਹ ਦੱਸਿਆ ਕਿ ਬੱਸ ਦੇ ਵਿੱਚ ਤਿੰਨ ਕੁੜੀਆਂ ਵੱਲੋਂ ਉਸ ਦਾ ਫੋਨ ਮੰਗਿਆ ਗਿਆ, ਇਹ ਕਹਿ ਕੇ ਕਿ ਅਸੀਂ ਘਰ ਦੇ ਵਿੱਚ ਕਾਲ ਕਰਨੀ ਆ। ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਗੱਲ ਕੀਤੀ ਹੈ ਕੀ ਨਹੀਂ ਕੀਤੀ, ਪਰ ਉਹ ਕੁੜੀਆਂ ਬੱਸ ਦੇ ਵਿੱਚੋਂ ਇਸ ਸਟੇਸ਼ਨ ਦੇ ਉੱਪਰ ਉਤਰ ਗਈਆਂ ਸੀ। ਉਸਨੇ ਪੂਰੀ ਜਾਣਕਾਰੀ ਦਿੱਤੀ। ਪੁਲਿਸ ਵਾਲਿਆਂ ਨੂੰ ਸ਼ੱਕ ਪੈ ਗਿਆ ਵੀ ਕੁੜੀਆਂ ਖੁਦ ਆਪ ਕੁਛ ਨਾ ਕੁਛ ਪਲਾਨ ਕਰ ਰਹੀਆਂ ਨੇ, ਵੀ ਉਹ ਕਿਡਨੈਪ ਨਹੀਂ ਹੋਈਆਂ। ਪੁਲਿਸ ਨੇ ਅੱਗੇ ਵਾਇਰਲੈਸ ਕਰਤੀ ਜਿੱਥੇ ਜਿੱਥੇ ਬੱਸਾਂ ਜਾ ਰਹੀਆਂ ਸੀਗੀਆਂ ਤੇ ਸਾਰੇ ਪਾਸੇ ਜਿਹੜੀ ਕਿ ਇਨਫੋਰਮੇਸ਼ਨ ਪਹੁੰਚ ਗਈ ਕਿ ਤਿੰਨ ਕੁੜੀਆਂ ਸਕੂਲ ਦੀ ਵਰਦੀ ਦੇ ਵਿੱਚ, ਬੈਗ ਉਹਨਾਂ ਦੇ ਕੋਲ ਨੇ, ਜਿਹੜੀਆਂ ਕਿ ਅਗਵਾ ਹੋ ਚੁੱਕੀਆਂ ਨੇ ਜਾਂ ਉਹਨਾਂ ਨੂੰ ਕੋਈ ਲਿਜਾ ਰਿਹਾ ਆ ਕਿਸੇ ਪਾਸੇ ਜਾਂ ਉਹ ਆਪਣੀ ਮਰਜ਼ੀ ਦੇ ਨਾਲ ਜਾ ਰਹੀਆਂ ਨੇ। ਕੁਛ ਹੀ ਘੰਟਿਆਂ ਦੇ ਵਿੱਚ ਇੱਕ ਬੱਸ ਅੱਡੇ ਦੇ ਉੱਪਰ ਉਹ ਤਿੰਨ ਕੁੜੀਆਂ ਉਤਰਦੀਆਂ ਨੇ ਆਪਣੇ ਪਿੰਡ ਤੋਂ ਤਕਰੀਬਨ ਸੱਠ ਕਿਲੋਮੀਟਰ ਦੂਰ। ਉਹਨਾਂ ਕੁੜੀਆਂ ਨੂੰ ਪੁਲਿਸ ਵਾਲਿਆਂ ਵੱਲੋਂ, ਇੱਕ ਮਹਿਲਾ ਪੁਲਿਸ ਵਾਲਿਆਂ ਵੱਲੋਂ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਤੇ ਮਾਂ-ਬਾਪ ਨੂੰ ਫੋਨ ਕੀਤਾ ਜਾਂਦਾ ਹੈ। ਤੇ ਜਦੋਂ ਕੁੜੀਆਂ ਘਰੇ ਪਹੁੰਚਦੀਆਂ ਨੇ, ਥਾਣੇ ਦੇ ਵਿੱਚ ਆਪਣੇ ਪਿੰਡ ਪਹੁੰਚਦੀਆਂ ਨੇ, ਤਾਂ ਉੱਥੇ ਉਹ ਇਹ ਦੱਸਦੀਆਂ ਨੇ ਕਿ ਉਹਨਾਂ ਨੇ ਹੀ ਇਹ ਸਾਰੀ ਪਲੈਨਿੰਗ ਕੀਤੀ ਸੀਗੀ। ਪਲੈਨਿੰਗ ਕਰਨ ਦਾ ਕਾਰਨ ਇਹ ਸੀ ਕਿ ਇੱਕ ਕੋਰੀਅਨ ਮਿਊਜ਼ਿਕ ਗਰੁੱਪ ਆ ਜਿਹੜਾ ਕਿ ਹੈਗਾ B T S, ਤੇ ਬਹੁਤ ਮਸ਼ਹੂਰ ਇਹ ਕਲਾਕਾਰ ਨੇ ਕੋਰੀਆ ਦੇ, ਤੇ ਇਹ ਛੇ ਸੱਤ ਜਣਿਆਂ ਦਾ ਗਰੁੱਪ ਆ ਤੇ ਗਾਣੇ ਗਾਉਂਦੇ ਨੇ। ਤੇ ਕੁੜੀਆਂ ਇਸ ਗਰੁੱਪ ਦੀਆਂ ਫੈਨ ਸੀ ਤੇ ਉਹਨਾਂ ਦੇ ਮਨ ਦੇ ਵਿੱਚ ਚਾਅ ਸੀ ਇਸ ਗਰੁੱਪ ਨੂੰ ਮਿਲਣ ਦਾ, ਤੇ ਉਹਨਾਂ ਨੇ ਸੋਚਿਆ ਵੀ ਅਸੀਂ ਘਰੋਂ ਭੱਜ ਕੇ ਇਹ ਅਗਵਾ ਹੋਣ ਦਾ ਨਾਟਕ ਕਰਕੇ ਪੈਸੇ ਲਵਾਂਗੀਆਂ, ਉਸ ਤੋਂ ਬਾਅਦ ਅਸੀਂ ਸ਼ਹਿਰ ਜਾਵਾਂਗੀਆਂ ਬੰਬੇ, ਉੱਥੇ ਜਾ ਕੇ ਅਸੀਂ ਕੰਮ ਕਰਾਂਗੇ, ਕਿਉਂਕਿ ਮਹਾਰਾਸ਼ਟਰ ਤੇ ਬੰਬੇ ਦੇ ਵਿਚਕਾਰ ਲਾਗੇ ਛਾਗੇ ਇਹਨਾਂ ਦਾ ਪਿੰਡ ਪੈਂਦਾ ਸੀ ਤਕਰੀਬਨ ਸਾਢੇ ਕੁ ਚਾਰ ਸੌ ਕਿਲੋਮੀਟਰ ਆ।
ਇਹਨਾਂ ਨੇ ਬੰਬੇ ਜਾ ਕੇ ਕੰਮ ਕਰਨਾ ਸੀ, ਉੱਥੋਂ ਪੈਸੇ ਇਕੱਠੇ ਕਰਕੇ ਕੁੜੀਆਂ ਨੇ ਕੋਰੀਆ ਜਾਣਾ ਸੀਗਾ ਇਸ ਗਰੁੱਪ ਨੂੰ ਮਿਲਣ ਵਾਸਤੇ। ਹੁਣ ਇਹ ਦੇਖੋ ਵੀ ਇੱਕ ਸਿਰਫ ਮੋਬਾਈਲ ਦੀ ਵਜ੍ਹਾ ਕਰਕੇ, ਇੱਕ ਮੋਬਾਈਲ ਦੀ ਵਜ੍ਹਾ ਕਰਕੇ ਕੁੜੀਆਂ ਨੇ ਕੋਰੀਆ ਜਾਣ ਦਾ ਸਟੈਪ ਚੱਕ ਲਿਆ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਵੀਜ਼ੇ ਦੀ ਜ਼ਰੂਰਤ ਹੈ ਜਾਂ ਕੁਝ ਕਰਨਾ ਪੈਣਾ ਆ, ਵੀ ਇੰਨਾ ਉਹਨਾਂ ਦਾ ਮਾਈਂਡ ਜਿਹੜਾ ਆ ਮੋਬਾਈਲ ਨੇ ਵਾਸ਼ ਕਰਤਾ। ਤੇ ਮਾਂ-ਬਾਪ ਨੇ ਇਹ ਕਿਹਾ ਵੀ ਅਸੀਂ ਆਪਣੀਆਂ ਕੁੜੀਆਂ ਤੇ ਪੂਰਾ ਕੰਟਰੋਲ ਰੱਖਿਆ ਹੋਇਆ ਸੀ, ਪਰ ਜਦੋਂ ਕਰੋਨਾ ਚੱਲਦਾ ਸੀ ਉਦੋਂ ਆਨਲਾਈਨ ਕਲਾਸਾਂ ਲੱਗਦੀਆਂ ਸੀ, ਉਦੋਂ ਅਸੀਂ ਆਪਣੀਆਂ ਬੱਚੀਆਂ ਨੂੰ ਮੋਬਾਈਲ ਲੈ ਕੇ ਦਿੱਤਾ ਸੀ। ਉਹ ਵੀ ਅਸੀਂ ਇੱਕ ਘਰ ਨੇ ਲੈਤਾ ਸੀਗਾ ਤੇ ਦੂਜੀਆਂ ਕੁੜੀਆਂ ਆ ਕੇ ਇਸ ਦੇ ਨਾਲ ਹੀ ਪੜ੍ਹਾਈ ਕਰਦੀਆਂ ਸੀ, ਤੇ ਸਾਨੂੰ ਨਹੀਂ ਪਤਾ ਸੀਗਾ ਵੀ ਮੋਬਾਈਲ ਦਾ ਇੰਨਾ ਅਸਰ ਹੋਵੇਗਾ ਵੀ ਬੱਚੇ ਇੰਨੀ ਤਕੜੀ ਪਲੈਨਿੰਗ ਕਰ ਸਕਦੇ ਆ, ਪਰ ਉਹ ਪਲੈਨਿੰਗ ਅਣਜਾਣਪੁਣੇ ਦੇ ਵਿੱਚ ਹੋਈ ਜਿਹੜੀ ਕਿ ਫੇਲ ਹੋ ਗਈ। ਆਪੋ ਆਪਣੇ ਭਾਈ ਬੱਚਿਆਂ ਦਾ ਖਿਆਲ ਰੱਖਿਆ ਕਰੋ, ਫੋਨ ਤੇ ਕੀ ਦੇਖਦੇ ਨੇ ਗੌਰ ਰੱਖਿਆ ਕਰੋ, ਤੇ ਇਹ ਨਾ ਹੋਵੇ ਕਿ ਨੁਕਸਾਨ ਕੋਈ ਨਾ ਕੋਈ ਹੋ ਜਾਵੇ। ਤੇ ਇਸ ਖਬਰ ਦੀ ਚਰਚਾ ਪੂਰੇ ਮਹਾਰਾਸ਼ਟਰ ਏਰੀਏ ਦੇ ਵਿੱਚ ਬਣੀ ਹੋਈ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।